Channi ਸਾਹਿਬ, ਐਲਓਪੀ ਦੱਸ ਦਿਓ, ਐਲਓਪੀ ਸਾਹਿਬ ਕਦੋਂ ਆਣਗੇ? ਨਾ ਸੁਖਜਿੰਦਰ ਰੰਧਾਵਾ ਸਾਹਿਬ ਦਿਖਾਈ ਦੇ ਰਹੇ, ਨਾ ਪ੍ਰਧਾਨ ਸਾਹਿਬ ਦਿਖਾਈ ਦੇ ਰਹੇ।
ਬਹੁਤ ਧੰਨਵਾਦ।
ਚੰਨੀ ਸਾਹਿਬ, ਤੁਸੀਂ ਗੱਲ ਕਹੀ ਕਿ ਹਰ ਪੰਜਾਬੀ ਆਸ਼ੂ ਦੇ ਨਾਲ ਹੈ, ਕਿ ਤੁਹਾਡੀ ਪਾਰਟੀ ਦੇ ਲੀਡਰ ਨਾਲ ਨੇ? ਕੁਝ ਲੀਡਰ ਜਿਹੜੇ ਨਹੀਂ ਦਿਖਾਈ ਦੇ ਰਹੇ।
ਉਹ ਵੀਰ ਜੀ, ਮੈਂ ਕਿਹਾ ਪੰਜਾਬੀ ਨਾਲ ਹੈ, ਜਿਹਨੂੰ ਪੰਜਾਬੀਆਂ ਨਾਲ ਨਾਲ ਪਿਆਰ ਹੈ, ਜਿਹੜਾ ਪੰਜਾਬ ਨੂੰ ਤਕੜਾ ਕਰਨਾ ਚਾਹੁੰਦਾ ਹੈ, ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਹੈ, ਜਿਹੜਾ ਪੰਜਾਬ ਚੋਂ ਕਾਲੇ ਅੰਗਰੇਜ਼ਾਂ ਨੂੰ ਕੱਢਣਾ ਚਾਹੁੰਦਾ ਹੈ, ਜਿਹੜਾ ਪੰਜਾਬ ਦੇ ਰੇਤਿਆਂ ਦੀ, ਖਣਿਜ ਪਦਾਰਥਾਂ ਦੀ ਲੁੱਟ ਨੂੰ ਰੋਕਣਾ ਚਾਹੁੰਦਾ ਹੈ, ਜਿਹੜਾ ਸ਼ਰਾਬ ਘੁਟਾਲਿਆਂ ਨੂੰ ਉੱਦਾਂ ਉਜਾਗਰ ਕਰਨਾ ਚਾਹੁੰਦਾ ਹੈ, ਜਿਹੜਾ ਇਹਨਾਂ ਦੀ ਧੱਕੇਸ਼ਾਹੀ ਤੋਂ ਤੰਗ ਹੈ, ਜਿਹੜਾ ਇੱਥੇ ਬੁਰਸ਼ਾਗਰਦੀ ਤੋਂ ਤੰਗ ਹੈ, ਜਿਹੜੇ ਇੱਥੇ ਫਿਰੌਤੀਆਂ ਲਿੱਤੀਆਂ ਜਾ ਰਹੀਆਂ, ਜਿਹੜੇ ਇੱਥੇ ਗੋਲੀਆਂ ਚੱਲ ਰਹੀਆਂ, ਜਿਹੜੇ ਇੱਥੇ ਸਾਡੇ ਨੌਜਵਾਨ ਮਾਰੇ ਗਏ, ਜਿਹੜਾ ਉਹਨਾਂ ਦੇ ਖਿਲਾਫ ਹੈ ਉਹ ਸਾਡੀ ਮਦਦ ਕਰੇ, ਉਹ ਆਸ਼ੂ ਦੀ ਮਦਦ ਕਰੇ।
ਐਲਓਪੀ ਸਾਹਿਬ ਨਹੀਂ ਦਿਖਾਈ ਦੇ ਰਹੇ।
ਧੰਨਵਾਦ।
ਐਲਓਪੀ ਸਾਹਿਬ, ਚੰਨੀ ਸਾਹਿਬ, ਐਲਓਪੀ ਸਾਹਿਬ ਨਹੀਂ ਦਿਖਾਈ ਦੇ ਰਹੇ।
ਸਰ, ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਆਸ਼ੂ ਆਸ਼ੂ ਨੈਲਸਨ ਮੰਡੇਲਾ ਹੈ, ਜਿਹੜਾ ਨੂੰ ਵੋਟ ਪਾਈਏ ਲਾਸਟ ਆਸ਼ੂ is must, ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਉਹਦੀ ਵੋਟ ਪਾਈਏ।
ਯਾਰ, ਗੱਲ ਇਹ ਹੈ ਕਿ ਇੱਕ ਬਹੁਤ ਐਸੇ ਲੋਕ ਹੁੰਦੇ ਆ ਜਿਹੜੇ ਲੋਕਾਂ ਦੇ ਪ੍ਰਤੀ ਆਪਣੇ ਆਪ ਨੂੰ ਸਮਰਪਿਤ ਰੱਖਦੇ ਆ ਤੇ ਲੋਕਾਂ ਵਾਸਤੇ ਉਹ ਪਾਰਟੀ ਰਾਜ ਕਰ ਰਹੀ ਹੈ।
ਬੈਠ ਗਿਆ ਦੁਬਾਰਾ।
ਇਹਨਾਂ ਨੇ ਪਹਿਲਾਂ ਕੇਜਰੀਵਾਲ ਨੇ, ਭਗਵੰਤ ਮਾਨ ਨੇ ਵਾਅਦਾ ਕੀਤਾ ਕਿ ਓਲਡ ਪੈਨਸ਼ਨ ਸਕੀਮ ਦੇਵਾਂਗੇ। ਮੈਂ ਅੱਜ ਮੰਗ ਕਰ ਰਿਹਾ ਕਿ ਜਿੱਥੇ congress ਦੀ ਸਰਕਾਰ ਹੈ ਨਾਲ ਹਿਮਾਚਲ 'ਚ ਅਸੀਂ ਓਲਡ ਪੈਨਸ਼ਨ ਸਕੀਮ ਦੇ ਰਹੇ, ਸਾਡੀ ਸਰਕਾਰ ਆਏਗੀ ਅਸੀਂ ਇੱਥੇ ਵੀ ਦੇਵਾਂਗੇ। ਲੇਕਿਨ ਇਹ ਅੱਜ ਮੈਂ ਇਹਨਾਂ ਨੂੰ ਕਹਿ ਰਿਹਾ, ਤੁਹਾਡਾ ਡੇਢ ਸਾਲ ਰਹਿੰਦਾ, ਉਹ ਲਾਗੂ ਕਰੋ। ਐਸੀ ਤੇਰਾਂ ਪਰਸੈਂਟ ਡੀਏ ਦਿੱਤਾ ਸੀ ਕਰਮਚਾਰੀਆਂ ਨੂੰ, ਇਹਨਾਂ ਨੇ ਸਾਰਾ ਰੋਕਿਆ ਵਾ। ਹੁਣ ਬਾਅਦ ਦਾ ਇਹਨਾਂ ਨੂੰ ਕਹਿਣਾ ਦਿਓ, ਔਰ ਜਿਹੜੇ ਵੀ ਵਾਅਦੇ ਇਹਨਾਂ ਨੇ ਕੀਤੇ ਉਹ ਕਿਸੇ ਤੇ ਪੂਰਾ ਨਹੀਂ ਉਤਰੇ। ਧੰਨਵਾਦ।
ਚੰਨੀ ਸਾਹਿਬ, ਤੁਸੀਂ ਗੱਲ ਕਹੀ ਕਿ ਹਰ ਪੰਜਾਬੀ ਆਸ਼ੂ ਦੇ ਨਾਲ ਹੈ, ਕਿ ਤੁਹਾਡੀ ਪਾਰਟੀ ਦੇ ਲੀਡਰ ਨਾਲ ਨੇ? ਕੁਝ ਲੀਡਰ ਜਿਹੜੇ ਨਹੀਂ ਦਿਖਾਈ ਦੇ ਰਹੇ।
ਉਹ ਵੀਰ ਜੀ, ਮੈਂ ਕਿਹਾ ਪੰਜਾਬੀ ਨਾਲ ਹੈ, ਜਿਹਨੂੰ ਪੰਜਾਬੀਆਂ ਨਾਲ ਨਾਲ ਪਿਆਰ ਹੈ, ਜਿਹੜਾ ਪੰਜਾਬ ਨੂੰ ਤਕੜਾ ਕਰਨਾ ਚਾਹੁੰਦਾ ਹੈ, ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਹੈ, ਜਿਹੜਾ ਪੰਜਾਬ ਚੋਂ ਕਾਲੇ ਅੰਗਰੇਜ਼ਾਂ ਨੂੰ ਕੱਢਣਾ ਚਾਹੁੰਦਾ ਹੈ, ਜਿਹੜਾ ਪੰਜਾਬ ਦੇ ਰੇਤਿਆਂ ਦੀ, ਖਣਿਜ ਪਦਾਰਥਾਂ ਦੀ ਲੁੱਟ ਨੂੰ ਰੋਕਣਾ ਚਾਹੁੰਦਾ ਹੈ, ਜਿਹੜਾ ਸ਼ਰਾਬ ਘੁਟਾਲਿਆਂ ਨੂੰ ਉੱਦਾਂ ਉਜਾਗਰ ਕਰਨਾ ਚਾਹੁੰਦਾ ਹੈ, ਜਿਹੜਾ ਇਹਨਾਂ ਦੀ ਧੱਕੇਸ਼ਾਹੀ ਤੋਂ ਤੰਗ ਹੈ, ਜਿਹੜਾ ਇੱਥੇ ਬੁਰਸ਼ਾਗਰਦੀ ਤੋਂ ਤੰਗ ਹੈ, ਜਿਹੜੇ ਇੱਥੇ ਫਿਰੌਤੀਆਂ ਲਿੱਤੀਆਂ ਜਾ ਰਹੀਆਂ, ਜਿਹੜੇ ਇੱਥੇ ਗੋਲੀਆਂ ਚੱਲ ਰਹੀਆਂ, ਜਿਹੜੇ ਇੱਥੇ ਸਾਡੇ ਨੌਜਵਾਨ ਮਾਰੇ ਗਏ, ਜਿਹੜਾ ਉਹਨਾਂ ਦੇ ਖਿਲਾਫ ਹੈ ਉਹ ਸਾਡੀ ਮਦਦ ਕਰੇ, ਉਹ ਆਸ਼ੂ ਦੀ ਮਦਦ ਕਰੇ।
ਐਲਓਪੀ ਸਾਹਿਬ ਨਹੀਂ ਦਿਖਾਈ ਦੇ ਰਹੇ।
ਧੰਨਵਾਦ।
ਐਲਓਪੀ ਸਾਹਿਬ, ਚੰਨੀ ਸਾਹਿਬ, ਐਲਓਪੀ ਸਾਹਿਬ ਨਹੀਂ ਦਿਖਾਈ ਦੇ ਰਹੇ।
ਸਰ, ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਆਸ਼ੂ ਆਸ਼ੂ ਨੈਲਸਨ ਮੰਡੇਲਾ ਹੈ, ਜਿਹੜਾ ਨੂੰ ਵੋਟ ਪਾਈਏ ਲਾਸਟ ਆਸ਼ੂ is must, ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਉਹਦੀ ਵੋਟ ਪਾਈਏ।
ਯਾਰ।